ਅੱਗੇ ਵਧਦੇ ਹਾਂ, ਉਧਰ ਬਠਿੰਡਾ ਰੈਲੀ ਦੇ ਵਿੱਚ ਟਰੈਕਟਰ ਖੁਦ ਚਲਾ ਕੇ ਪਹੁੰਚੇ ਨੇ ਨਵਜੋਤ ਸਿੰਘ ਸਿੱਧੂ। ਜਿੱਤੇਗਾ ਪੰਜਾਬ, ਜਿੱਤੇਗੀ ਕਾਂਗਰਸ ਦੇ ਨਾਂ ਹੇਠ ਜਿਹੜੀ ਰੈਲੀ ਕੀਤੀ ਗਈ ਹੈ, ਸਾਬਕਾ ਵਿਧਾਇਕ ਨੇ ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰ ਪਹੁੰਚੇ ਨੇ। ਪੰਜਾਬ ਦੇ ਹਿੱਤਾਂ ਦੇ ਲਈ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਹੋਣ ਦਾ ਜਿੱਥੇ ਸੱਦਾ ਪੱਤਰ ਦਿੱਤਾ ਗਿਆ ਨਵਜੋਤ ਸਿੰਘ ਸਿੱਧੂ ਦੁਆਰਾ, ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿੱਤੇਗਾ ਪੰਜਾਬ, ਜਿੱਤੇਗੀ ਕਾਂਗਰਸ ਦੇ ਨਾਂ ਹੇਠ ਇਹ ਰੈਲੀ ਕੀਤੀ ਗਈ ਹੈ, ਜਿਸ ਦੇ ਵਿੱਚ ਤਮਾਮ ਜਿਹੜੇ ਨੇ ਕਾਂਗਰਸੀ ਲੀਡਰ ਹਾਜ਼ਰ ਰਹੇ।
ਅੱਜ ਮੈਂ ਸੰਘੀ ਢਾਂਚੇ ਦੀ ਆਵਾਜ਼ ਬੁਲੰਦ ਕੀਤੀ ਹੈ ਤੇ ਸੈਂਟਰ ਨੂੰ ਆਖਿਆ ਵੀ ਭਾਈ, ਤੁਸੀਂ ਸਾਡੇ ਲਈ ਕੁਝ ਕਰੋ, ਅਸੀਂ ਜੈ ਜੈਕਾਰ ਕਰਾਂਗੇ। ਤੁਸੀਂ ਅੱਜ ਡੈਮਾਂ ਦੇ ਲਾਅ ਬਣਾਤੇ, ਭਾਖੜਾ ਡੈਮ ਸਾਡੀ, ਪਾਣੀ ਦਾ ਕੰਟਰੋਲ ਤੁਹਾਡਾ, ਇਹ ਕਿਵੇਂ ਹੋਊ? ਸਾਡੀ ਕਿਸਾਨੀ ਦੇ ਉੱਤੇ ਕਾਨੂੰਨ ਬਣਾਤੇ, ਕਿਸਾਨ ਬਰੂਹਾਂ ਦੇ ਉੱਤੇ ਖੜੇ ਰਹੇ। ਅੱਜ ਵੀ ਕਾਨੂੰਨ ਵਾਪਸ ਹੋਣ ਤੋਂ ਬਾਅਦ ਉਹ ਉਵੇਂ ਦਾ ਉਵੇਂ ਹੀ ਹੈ। ਤੇ ਪੰਜਾਬ ਜੇ ਢਾਲ ਹੈ ਤੇ ਪੰਜਾਬ ਜੇ ਉਹ ਨਾ ਯੂਨੀਅਨ ਆਫ ਸਟੇਟਸ ਦੇ ਵਿੱਚ ਚਮਕਦਾ ਸਿਤਾਰਾ ਹੈ, ਜਿਹਨੇ ਸਭ ਤੋਂ ਵੱਧ ਖਾਣਾ ਦਿੱਤਾ ਦੇਸ਼ ਨੂੰ। ਹੁਣ ਤੇ ਮੈਂ ਇੰਨੀ ਗੁਜ਼ਾਰਿਸ਼ ਕਰਦਾ ਤੁਹਾਨੂੰ, ਆਂਤਰਿਕ ਸੁਰੱਖਿਆ ਦੀ ਗੱਲ ਹੈ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ, ਤੁਸੀਂ ਸਾਡੇ ਲਈ ਲਾਅ ਐਂਡ ਆਰਡਰ ਸਥਾਪਿਤ ਕਰਕੇ ਦਿਓ। ਇਸ ਸਟੇਟ ਦੇ ਵਿੱਚ ਵਪਾਰੀ ਅਮਨ ਅਮਾਨ ਚਾਹੁੰਦਾ ਹੈ, ਵਪਾਰ ਚਾਹੁੰਦਾ ਹੈ, ਖੇਤੀ ਵਾਲਾ ਇੱਜ਼ਤ ਦੀ ਰੋਟੀ ਚਾਹੁੰਦਾ ਹੈ। ਉਹ ਕੁਝ ਨਹੀਂ ਚਾਹੁੰਦਾ, ਉਹ ਚਾਹੁੰਦਾ ਮੈਨੂੰ ਇੱਜ਼ਤ ਦੀ ਰੋਟੀ ਮਿਲੇ, ਮੇਰਾ ਘਰ ਚੱਲੇ, ਮੈਂ ਆਦਰ ਮਾਨ ਸਨਮਾਨ ਨਾਲ ਬੱਚੇ ਪਾਲ ਸਕਾਂ। ਤੇ ਬੱਚੇ ਤੇ ਆ ਤੁਸੀਂ ਦੇਖ ਲਓ, 1 ਲੱਖ ਕਰੋੜ ਦੇ ਐਸੈਟ ਵੇਚ ਕੇ ਬਾਹਰ ਜਾਈ ਜਾਂਦੇ ਆ। ਇਹ ਅਸੀਂ ਆਪਣੀ ਪੀੜ੍ਹੀ ਲਈ ਲੜ ਰਹੇ ਹਾਂ। ਤੇ ਮੈਂ ਸੈਂਟਰ ਦੀ ਸਰਕਾਰ ਨੂੰ ਕਹਿਣਾ ਕਿ ਨਾ ਸਿਰਫ ਕਾਨੂੰਨ ਵਿਵਸਥਾ, ਨਾ ਸਿਰਫ ਪਾਣੀਆਂ ਦਾ ਮਸਲਾ, ਨਾ ਸਿਰਫ ਜੀਐਸਟੀ, ਸਾਡੀ ਜੀਐਸਟੀ ਨਹੀਂ ਆਉਂਦੀ। ਭਾਈ, ਤੁਸੀਂ ਇਸ ਕਾਨੂੰਨ ਨੂੰ ਬਦਲੋ, ਸਟੇਟ ਨੂੰ ਆਪਣੇ ਪੈਸੇ ਆਪ ਇਕੱਠੇ ਕਰਨ ਦਿਓ, ਤੁਹਾਡਾ ਹਿੱਸਾ ਤੁਹਾਨੂੰ ਦੇ ਦਿਆਂਗੇ। ਮੈਂ ਇਹ ਕਹਿ ਰਿਹਾ ਕਿ ਇਹਨਾਂ ਕਾਰਨਾਂ ਦੇ ਕਰਕੇ ਸਾਨੂੰ ਵਿੱਤੀ ਤੌਰ ਤੇ ਖਤਮ ਕਰਤਾ। ਭਾਈ, ਜੇ ਕਿਸੇ ਦੇ ਘਰ ਦੇ ਵਿੱਚ 50,000 ਦੀ ਇਨਕਮ ਹੈ ਨਹੀਂ ਤੇ ਕਰਜ਼ਾ 50 ਕਰੋੜ ਹੈ, ਘਰ ਦੇ ਭਾਂਡੇ ਵੇਚ ਕੇ ਚਲਾਊ?